ਕੁਝ ਇਹੋ ਜਿਹੇ ਅਨਡਿਸਕਲੋਜ਼ ਇਨਕਮ ਇਹੋ ਜਿਹੀ ਆਈਆਂ ਸੀ, ਜਿਹੜੇ ਪੈਸਿਆਂ ਦਾ ਹੇਰਫੇਰ ਸੀਗਾ 500, ਜਿਹੜਾ ਕਿ 540 ਕਰੋੜ ਰੁਪਏ ਦਾ ਸੀ। ਤੇ ਉਹਦੇ ਵਿੱਚ ਇੱਕ ਕੰਪਨੀ ਹੈ, SIL company ਹੈ, ਜਿਹਦੇ ਵਿੱਚ ਕਿ ਬਿਕਰਮ ਸਿੰਘ ਮਜੀਠੀਆ ਜਿਹੜੇ ਅਕਿਊਜ਼ ਨੇ, ਇਹ 2007 ਤੋਂ ਪਹਿਲਾਂ ਤੱਕ ਇਸ ਕੰਪਨੀ ਦੇ ਵਿੱਚ ਇਹ ਡਾਇਰੈਕਟਰ ਸੀਗੇ। ਇਹਨਾਂ ਦੇ ਜਿਹੜੇ ਫੈਮਿਲੀ ਮੈਂਬਰ ਸੀਗੇ, ਇਹਨਾਂ ਦੇ ਫੈਮਿਲੀ ਮੈਂਬਰ ਸਾਰੇ ਉਹਦੇ ਵਿੱਚ ਹੀ ਸ਼ੇਅਰ ਹੋਲਡਰ ਨੇ, ਡਾਇਰੈਕਟਰ ਨੇ। ਇਹਨਾਂ ਦੇ ਆਪਣੀ ਘਰ ਦੀ ਜਿਹੜੀ ਕੰਪਨੀ ਸੀਗੀ ਗੋਰਖਪੁਰ ਦੇ ਵਿੱਚ, ਯੂਪੀ ਦੇ ਵਿੱਚ, ਉਸ ਜਿਹੜੀ ਜਦੋਂ ਇਹ ਮਿਨਿਸਟਰ ਬਣ ਜਾਂਦੇ, ਐਮਐਲਏ ਬਣ ਜਾਂਦੇ ਨੇ ਮਾਰਚ 2007 ਦੇ ਵਿੱਚ, ਤਾਂ ਉਸ ਤੋਂ ਬਾਅਦ ਇਹ ਉਸ ਕੰਪਨੀ ਤੋਂ ਤਾਂ ਰਿਜ਼ਾਈਨ ਕਰ ਦਿੰਦੇ ਨੇ, ਬਟ ਇਹਨਾਂ ਦੇ ਜਿਹੜੇ ਫੈਮਿਲੀ ਮੈਂਬਰਸ ਨੇ ਉਸ ਦੇ ਵਿੱਚ ਡਾਇਰੈਕਟਰ ਰਹਿੰਦੇ ਨੇ, ਸ਼ੇਅਰ ਹੋਲਡਰ ਰਹਿੰਦੇ ਨੇ। ਖੁਦ ਉਸ ਕੰਪਨੀ ਦੇ ਵਿੱਚ 11% ਦੇ ਸਿੱਧੇ ਸ਼ੇਅਰ ਹੋਲਡਰ ਨੇ ਤੇ ਨਾਲ ਹੀ HUF ਦੇ ਹਿਸਾਬ ਨਾਲ ਵੀ ਇਹ ਘੱਟੋ ਘੱਟ 20% ਦੇ ਸ਼ੇਅਰ ਹੋਲਡਰ ਨੇ ਉਸ ਕੰਪਨੀ 'ਚ। ਉਸ ਕੰਪਨੀ ਦੇ ਵਿੱਚ ਜਦੋਂ ਜਾਂਚ ਕੀਤੀ ਗਈ, ਇਹਨਾਂ ਦੇ ਕੈਸ਼ ਡਿਪੋਜ਼ਿਟ ਦੇ ਰਜਿਸਟਰ ਚੈੱਕ ਕਰੇ ਗਏ ਤੇ ਨਾਲ ਹੀ ਬੈਂਕ ਅਕਾਊਂਟ ਸਟੇਟਮੈਂਟ ਚੈੱਕ ਕਰੀ ਗਈਆਂ, ਤਾਂ ਉਹਨਾਂ ਦੇ ਵਿੱਚ ਜਿਹੜਾ ਡਿਫਰੈਂਸ ਆ 161 ਕਰੋੜ ਰੁਪਏ ਦਾ ਡਿਫਰੈਂਸ ਆਇਆ। ਜਿਵੇਂ ਕਿ 286 ਕਰੋੜ ਰੁਪਏ ਦੇ ਕੈਸ਼ ਡਿਪੋਜ਼ਿਟ ਹੋਏ ਨੇ ਬੈਂਕ ਦੇ ਵਿੱਚ ਤੇ ਉਸ ਤੋਂ ਇਲਾਵਾ ਜਿਹੜੇ ਖਾਤਿਆਂ ਦੇ ਵਿੱਚ ਆ ਰਹੇ ਨੇ ਉਹ 125 ਕਰੋੜ ਦੇ ਆਸ-ਪਾਸ ਹੀ, ਤਾਂ 161 ਕਰੋੜ ਦਾ ਜਿਹੜਾ ਇਸ਼ੂ ਹੈ, 161 ਕਰੋੜ ਰੁਪਏ ਦਾ ਅਨਐਕਸਪਲੇਨਡ ਇਨਕਮ ਜਿਹੜੀ ਹੈ ਇਹਨਾਂ ਨੇ ਕਿੱਥੇ ਦੱਸੀ ਨਹੀਂ। ਤਾਂ ਇੱਕ ਤਾਂ ਇਹ ਹੇਰਫੇਰ ਹੋਈ ਹੋਈ ਹੈ, ਕਿੱਥੋਂ ਦੀ ਆਏ ਨੇ ਉਹ ਪੈਸੇ, ਕਿੱਥੇ ਡਿਸਕਲੋਜ਼ ਨਹੀਂ, ਸਾਰੀ ਇਹਨਾਂ ਦੀ ਕਿਸੇ ਵੀ ਕੰਪਨੀ ਦੇ ਬਾਰੇ ਕਿੱਥੇ ਜ਼ਿਕਰ ਨਹੀਂ ਹੈ। ਸੈਕਿੰਡ ਜਿਹੜੀ ਹੈਗੀ ਹੈ, ਜਦੋਂ ਇਹਨਾਂ ਨੇ ਸੈਕਿੰਡ ਟਰਮ ਦੇ ਵਿੱਚ ਜਦੋਂ ਮਿਨਿਸਟਰ ਬਣਦੇ ਨੇ 2012, 13, 13, 14 ਦੇ ਵਿੱਚ, ਉਦੋਂ ਵੀ ਜਿਹੜੀ ਇਹਨਾਂ ਦੀ ਕੰਪਨੀ ਸੀਗੀ ਸੇਮ ਇਹੀ ਕੰਪਨੀ, ਇਸੇ ਕੰਪਨੀ ਦੇ ਵਿੱਚ 13 ਜਿਹੜੇ ਕਲੈਕਸ਼ਨ ਸ਼ੋ ਹੁੰਦੀ ਹੈ ਕਿ ਕਿੰਨੇ ਪੈਸੇ ਇਕੱਠੇ ਹੋਏ ਨੇ ਵੀ ਉਸ ਕੰਪਨੀ ਦੇ ਵਿੱਚ ਵੀ ਜੋ ਵੀ ਪੈਸੇ ਜਮ੍ਹਾਂ ਹੋਏ ਨੇ, ਚਾਹੇ ਕੈਸ਼ ਹੋਏ ਨੇ ਚਾਹੇ ਬੈਂਕਾਂ ਦੇ ਜਮ੍ਹਾਂ ਹੋਏ ਨੇ, ਉਹ 1106 ਕਰੋੜ ਰੁਪਏ ਸ਼ੋਅ ਕੀਤੇ ਗਏ ਨੇ। ਜਦੋਂ ਕਿ ਜਦੋਂ ਬੈਂਕਾਂ ਨਾਲ ਮੈਚ ਕੀਤਾ ਗਿਆ ਤਾਂ ਉਹ 1342 ਕਰੋੜ ਰੁਪਏ ਨਿਕਲਿਆ। ਤੇ ਇਹਦੇ ਵਿੱਚ ਵੀ 236 ਕਰੋੜ ਰੁਪਏ ਜਿਹੜੇ ਨੇ ਉਹਨਾਂ ਦੀ ਹੇਰਫੇਰ ਸੀਗੀ। 236 ਕਰੋੜ ਰੁਪਏ ਇਸ ਜਿਹੜੇ ਕੰਪਨੀ ਦੇ ਵਿੱਚ ਕਿੱਥੋਂ ਉਹ 236 ਕਰੋੜ ਆਏ? 161 ਪਹਿਲਾਂ ਹੋ ਗਏ, 236 ਕਰੋੜ ਹੁਣ ਹੋ ਗਏ। ਇਸ ਤੋਂ ਬਾਅਦ ਤੀਸਰੀ ਜਿਹੜੀ ਸੀਗੀ, ਜਿਹੜੀ ਇਹਨਾਂ ਦੀ ਫੋਰਨ ਤੋਂ ਟ੍ਰਾਂਜੈਕਸ਼ਨਸ ਜਿਹੜੀਆਂ ਆਈਆਂ ਨੇ, ਜਿਹੜੀ ਕਿ ਟੋਟਲ ਜਿਹੜੀ ਅਮਾਉਂਟ ਹੈਗੀ ਉਹਨਾਂ ਦੀ 141 ਕਰੋੜ ਦੇ ਆਸ-ਪਾਸ ਹੈ, ਉਹਨੂੰ ਵੀ ਪੂਰਾ ਐਕਸਪਲੇਨ ਕੀਤਾ ਗਿਆ ਕਿ ਕੰਪਨੀਆਂ ਨੇ ਸਾਈਪਰਸ, ਜਿਹੜਾ ਕਿ ਮੰਨਿਆ ਜਾਂਦਾ ਟੈਕਸ ਹੈਵਨ ਮੰਨਿਆ ਜਾਂਦਾ, ਟੈਕਸ ਹੈਵਨ ਪਲੱਸ ਜਿਹੜਾ ਵੀ ਹਵਾਲਾ ਦਾ ਪੈਸਾ ਕਿਸ ਤਰੀਕੇ ਨਾਲ ਘੁੰਮਣਾ, ਉਹ ਸਾਈਪਰਸ ਪੂਰੇ ਵਰਲਡ ਦੇ ਵਿੱਚ ਫੇਮਸ ਹੈ ਵੀ ਸਾਈਪਰਸ ਦੀ ਜਿਹੜੀ ਕੰਪਨੀਆਂ ਨੇ ਕਿ ਉੱਥੋਂ ਦੀ ਡੀਲਿੰਗ ਜਿਹੜੀ ਹੈ ਪ੍ਰੋਪਰ ਚੱਲਦੀ ਹੈ। ਉੱਥੋਂ ਇੱਕ ਕੰਪਨੀ ਹੈ ਇਹਨਾਂ ਤੋਂ 35 ਕਰੋੜ ਦੇ ਸ਼ੇਅਰ ਪਰਚੇਜ਼ ਕਰਦੀ ਹੈ। ਉਹੀ ਕੰਪਨੀ ਕੁਝ ਸਾਲਾਂ ਬਾਅਦ ਜਦੋਂ ਇਹ ਮਿਨਿਸਟਰ ਹੁੰਦੇ ਨੇ ਤਾਂ ਉਸ ਟਾਈਮ ਦੇ ਵਿੱਚ ਉਹ ਕੰਪਨੀ 35 ਕਰੋੜ ਦੇ ਸ਼ੇਅਰ ਜਿਹੜੇ ਨੇ 3.5 ਕਰੋੜ ਦੇ ਵਿੱਚ ਵੇਚ ਜਾਂਦੀ ਹੈ।
ਜਦੋਂ ਕਿ ਉਹ ਕੰਪਨੀ ਪ੍ਰੋਫਿਟ ਦੇ ਵਿੱਚ ਚੱਲ ਰਹੀ ਹੈ ਤੇ ਜਿਹੜੀ SIL ਹੈ, ਕੰਪਨੀ ਪ੍ਰੋਫਿਟ ਦੇ ਵਿੱਚ ਹੈ, ਡਿਸਪਾਈਟ ਉਹਦੇ ਉਹ ਕੰਪਨੀ ਜਿਹੜੀ ਹੈ 90% ਲਾਸ ਦੇ ਉੱਤੇ ਆਪਣੇ ਸ਼ੇਅਰ ਸੇਲ ਕਰਕੇ ਜਾਂਦੀ ਹੈ। ਇਸ ਤੋਂ ਇਲਾਵਾ ਉਹੀ ਕੰਪਨੀ ਜਿਹੜੀ ਹੈ ਇੱਕ Clear Water Capital Partners India Limited ਹੈ, ਇਹੀ ਸਰਾਇਆ ਇੰਡਸਟਰੀ ਨੂੰ 90 ਕਰੋੜ ਰੁਪਏ ਦਾ ਲੋਨ ਦਿੰਦੀ ਹੈ 2007, 8, 8, 9 ਦੇ ਵਿੱਚ, ਜਿਹਦਾ ਕਿ ਵਿਆਜ ਅਗਲੇ 7 ਸਾਲਾਂ ਦੇ ਵਿੱਚ ਅਰਾਊਂਡ 44 ਕਰੋੜ ਰੁਪਏ ਉਹਦਾ ਵਿਆਜ ਬਣਦਾ ਹੈ ਤੇ ਟੋਟਲ ਅਮਾਉਂਟ ਬਣ ਜਾਂਦੀ ਹੈ 134 ਕਰੋੜ ਦੇ ਆਸ-ਪਾਸ ਅਮਾਉਂਟ ਬਣਦੀ ਹੈ। ਤੇ ਉਹ ਕੰਪਨੀ ਸਰਾਇਆ ਇੰਡਸਟਰੀ, ਜਿਹੜੀ ਕਿ ਪ੍ਰੋਫਿਟ ਦੇ ਵਿੱਚ ਚੱਲ ਰਹੀ ਹੈ ਉਸ ਪੀਰੀਅਡ ਦੇ ਵਿੱਚ, ਉਹਨਾਂ ਨਾਲ ਸੈਟਲਮੈਂਟ ਦੇ ਵਿੱਚ 51 ਕਰੋੜ ਦੇ ਵਿੱਚ ਸੈਟਲ ਕਰ ਜਾਂਦੀ ਹੈ। ਲੋਨ ਦਿੱਤਾ ਹੋਇਆ ਟੋਟਲ 134 ਕਰੋੜ ਦਾ, ਕੰਪਨੀ ਪ੍ਰੋਫਿਟ ਦੇ ਵਿੱਚ ਹੈ ਤੇ ਸੈਟਲਮੈਂਟ ਕਰ ਜਾਂਦੀ ਹੈ 51 ਕਰੋੜ ਦੇ ਵਿੱਚ। ਤਾਂ ਅਰਾਊਂਡ ਇੱਥੇ 80 ਕਰੋੜ ਤੋਂ ਉੱਤੇ ਦਾ ਜਿਹੜਾ ਹੇਰਫੇਰ ਹੈ, ਉਹ ਇੱਥੋਂ ਦੀ ਪ੍ਰੂਵ ਹੁੰਦਾ ਹੈ। ਇਸ ਤੋਂ ਇਲਾਵਾ ਐਵੇਂ ਹੀ ਬਾਹਰ ਤੋਂ ਜਿਹੜੀ ਕੰਪਨੀਆਂ ਨੇ, ਇੱਕ ਹੋਰ ਕੰਪਨੀ ਸੀਗੀ ਜ਼ੈਂਟੋਲਰ ਹੋਲਡਿੰਗ ਲਿਮਟਿਡ ਹੈ, ਸਾਈਪਰਸ ਦੀ ਹੀ ਕੰਪਨੀ ਹੈ, ਜਿਹੜੀ ਬਾਅਦ ਵਿੱਚ ਸਿੰਡੀਕੇਟਮ ਬਣ ਜਾਂਦੀ ਹੈ। ਉਸ ਕੰਪਨੀ ਦੇ ਵਿੱਚ ਵੀ ਉਹ ਕੰਪਨੀ ਜਿਹੜੀ ਹੈ ਇਹਨਾਂ ਦੀ ਕੰਪਨੀ ਨੂੰ 22.86 ਕਰੋੜ ਰੁਪਏ ਦਾ ਲੋਨ ਦਿੰਦੀ ਹੈ, ਜਿਹੜਾ ਕਿ ਕੁਝ ਟਾਈਮ ਬਾਅਦ ਉਹ ਆਪਣੇ ਸ਼ੇਅਰ ਵੇਚ ਜਾਂਦੀ ਹੈ 0 ਕਰੋੜਸ ਦੇ ਵਿੱਚ, ਮਤਲਬ ਫ੍ਰੀ ਦੇ ਵਿੱਚ ਉਹਨਾਂ ਨੂੰ ਸ਼ੇਅਰ ਦੇ ਜਾਂਦੀ ਹੈ। 22.86 ਕਰੋੜ ਦੇ ਜਿਹੜੇ ਸ਼ੇਅਰ ਨੇ, ਉਹ ਫ੍ਰੀ ਦੇ ਵਿੱਚ ਦੇ ਜਾਂਦੀ ਹੈ। ਇਹਦਾ ਕੋਈ ਰੀਜ਼ਨ ਨਹੀਂ ਵੀ ਕਿਉਂ ਉਹ ਕੰਪਨੀ ਦੇਗੀ, ਕਿਉਂਕਿ ਉਹ ਸਾਈਪਰਸ ਦੀ ਕੰਪਨੀਆਂ ਨੇ। ਸਾਈਪਰਸ ਦੇ ਵਿੱਚ ਜਿਹੜੇ ਦੇਖਿਆ ਵੀ ਆ ਸਾਰੇ ਪੈਸੇ ਹੇਰਫੇਰੀ ਹੁੰਦੇ ਨੇ। ਉਹ ਤੋਂ ਇਲਾਵਾ ਇੱਕ ਹੋਰ ਕੰਪਨੀ ਹੈ ਸਿੰਗਾਪੁਰ ਦੀ, ਉਹ ਵੀ 4.25 ਕਰੋੜ ਦੇ ਆਸ-ਪਾਸ ਇਹਨਾਂ ਨੂੰ ਲੋਨ ਦਿੰਦੀ ਹੈ, ਬਟ ਅੱਜ ਤੱਕ ਉਹ ਕਦੇ ਵਾਪਸ ਲੋਨ ਹੋਇਆ ਨਹੀਂ। ਕਿਉਂ ਕਿਉਂ ਲੋਨ ਦਿੱਤਾ ਹੈ, ਕਿਸ ਪਰਪਸ ਲਈ ਦਿੱਤਾ ਹੈ, ਕਿਉਂ ਨਹੀਂ ਵਾਪਸ ਦਿੱਤਾ, ਇਹਦਾ ਕੋਈ ਰੀਜ਼ਨ ਨਹੀਂ ਆਇਆ। ਫਿਰ ਇਹ ਤੋਂ ਇਲਾਵਾ ਜਿਹੜੇ ਇਹਨਾਂ ਦੇ ਐਸੈਟਸ ਨੇ, ਜਦੋਂ ਇਹਨਾਂ ਦੇ ਐਸੈਟਸ ਵਗੈਰਾ ਚੈੱਕ ਕਰੇ ਗਏ ਕਿ ਇਹਨਾਂ ਦੀ ਇਨਕਮ ਟੈਕਸ ਰਿਟਰਨ ਤੋਂ, ਇਹਨਾਂ ਦੇ ਇਲੈਕਸ਼ਨ ਐਫੀਡੇਵਿਟਸ ਤੋਂ, ਜਿਹੜੇ ਕਿ ਜਦੋਂ ਤੋਂ ਇਹ 2007 ਤੋਂ ਇਲੈਕਸ਼ਨ ਲੜ ਰਹੇ ਨੇ ਤੇ ਹੁਣ ਤੱਕ ਦੇ ਜਿਹੜੇ ਇਹਨਾਂ ਦੇ ਐਫੀਡੇਵਿਟਸ ਦੇਖੇ ਗਏ ਤੇ ਨਾਲ ਇਹਨਾਂ ਦੇ ਤੇ ਨਾਲ ਇਹਨਾਂ ਦੀ ਵਾਈਫ ਦੇ, ਤਾਂ ਉਹਦੇ ਵਿੱਚ ਜਿਹੜੀ ਇਹਨਾਂ ਦੀ ਟੋਟਲ ਇਨਕਮ ਬਣਦੀ ਸੀ, ਉਹ ਬਣਦੀ ਸੀ 81 ਲੱਖ ਰੁਪਏ ਦੇ ਆਸ-ਪਾਸ ਜਿਹੜੀ ਟੋਟਲ ਇਨਕਮ ਬਣਦੀ ਸੀਗੀ। ਤੇ ਜਿਹੜੇ ਇਹਨਾਂ ਦੇ ਖਰਚੇ ਨੇ, ਜਿਹੜੇ ਉਹ ਸਾਰੇ ਐਜ਼ ਪਰ ਕ੍ਰਾਈਟੇਰੀਆ ਪਲੱਸ ਸਾਰਾ ਜੋ ਵੀ ਇਹਨਾਂ ਦੇ ਖਰਚੇ ਸਟੇਟਮੈਂਟਾਂ ਤੋਂ ਆਏ ਨੇ, ਸਭ ਕੁਝ ਉਹ ਕੰਸੀਡਰ ਕਰਕੇ 18 ਲੱਖ ਦੇ ਖਰਚੇ ਸੀ, ਤਾਂ ਇਹਨਾਂ ਦੀ ਜਿਹੜੀ ਐਸੈਟ ਬਚਦੇ ਨੇ, ਉਹ ਅਰਾਊਂਡ ਬਚਦੇ ਨੇ 62 63 ਲੱਖ ਰੁਪਏ ਦੇ। ਜਦੋਂ ਜਾਂਚ ਕੀਤੀ ਗਈ ਤਾਂ ਇਹ ਜਿਹੜੇ ਐਸੈਟਸ ਨੇ, ਜਦੋਂ ਇਹਨਾਂ ਦੇ ਐਕਚੁਅਲ ਐਸੈਟਸ ਨੇ, ਉਹ 1 ਕਰੋੜ 10 ਲੱਖ ਦੇ ਐਸੈਟਸ ਪਾਏ ਜਾਂਦੇ ਨੇ। ਤਾਂ 47 ਲੱਖ ਰੁਪਏ ਇੱਥੇ ਇੱਕ ਹੇਰਫੇਰ ਹੈ, ਜਿਹੜਾ ਕਿ ਹਜੇ ਤੱਕ ਇਹਨਾਂ ਨੇ ਡਿਸਕਲੋਜ਼ ਨਹੀਂ ਕੀਤਾ। ਇੱਕ ਹੋਰ ਬੜੀ ਸ਼ੌਕਿੰਗ ਚੀਜ਼ ਹੈ, 2011-12 ਦੇ ਵਿੱਚ ਜਿਹੜੀ ਇਹਨਾਂ ਦੀ ਵਾਈਫ ਹੈ ਗਨੀਵ ਕੌਰ ਮਜੀਠੀਆ, ਐਮਐਲਏ ਜਿਹੜੇ ਨੇ, ਉਹ ਇੱਕ ਉਹਨਾਂ ਦੇ ਰਿਟਰਨ ਵਗੈਰਾ ਦੇ ਵਿੱਚ ਕੋਈ ਵੀ ਕੰਪਨੀ ਵਗੈਰਾ ਜਾਂ ਕੋਈ ਵੀ ਬਿਜ਼ਨਸ ਨਹੀਂ ਚੱਲ ਰਿਹਾ ਹੁੰਦਾ, ਸਿਰਫ ਐਗਰੀਕਲਚਰ ਤੋਂ ਇਨਕਮ ਆਉਂਦੀ ਹੈ। 2012-13 ਫਾਈਨੈਂਸ਼ੀਅਲ ਈਅਰ ਦੇ ਵਿੱਚ ਉਹ ਇੱਕ ਕੋਈ ਨਾਮ ਨਹੀਂ ਹੁੰਦਾ, ਮੈਂਸ਼ਨ ਨਹੀਂ ਕੀਤਾ ਹੋਇਆ ਆਈਟੀਆਰ ਦੇ ਵਿੱਚ, ਇੱਕ ਬਿਜ਼ਨਸ ਸਟਾਰਟ ਕਰਦੇ ਨੇ ਜਿਹਦੇ ਵਿੱਚ ਉਹਦੀ ਪ੍ਰੋਪਰਾਈਟਰ ਕੈਪੀਟਲ ਸ਼ੋਅ ਕਰਦੇ ਨੇ 1 ਕਰੋੜ 57 ਲੱਖ ਰੁਪਏ ਜਿਹੜੀ ਹੈ ਪ੍ਰੋਪਰਾਈਟਰ ਕੈਪੀਟਲ ਸ਼ੋਅ ਕਰਦੇ ਨੇ, ਜਿਹਦੇ ਵਿੱਚੋਂ 56 ਲੱਖ ਦੇ ਆਸ-ਪਾਸ ਪ੍ਰੋਫਿਟ ਹੁੰਦਾ ਹੈ।
ਜਿਹੜਾ 1 ਕਰੋੜ ਰੁਪਏ ਹੈ, ਜਿਹੜਾ ਰਿਮੇਨਿੰਗ ਬਚਦਾ ਹੈ, ਉਹ ਕਿੱਥੋਂ ਆਇਆ, ਕਿੱਥੇ ਗਿਆ? ਕਿਉਂਕਿ ਅਗਲੇ ਸਾਲ ਉਹੀ ਜੀ ਕੋਈ ਕੰਪਨੀ ਐਗਜ਼ਿਸਟ ਹੀ ਨਹੀਂ ਕਰਦੀ ਸੀ। ਤਾਂ ਇਸ ਤਰੀਕੇ ਨਾਲ ਟੋਟਲ ਜਿਹੜਾ ਇਹ ਬਣਦਾ ਹੈ, ਇਹ ਸਾਰਾ ਜਿਹੜਾ ਜਦੋਂ ਟੋਟਲ ਕਰਦੇ ਆ ਤਾਂ ਅਰਾਊਂਡ 540 ਕਰੋੜ ਰੁਪਏ ਜਿਹੜੇ ਬਣਦੇ ਨੇ। ਇਹ ਇਨਕਮ ਜਿਹੜੀ ਹੈ ਵੀ ਜਿਹੜੇ ਅਨਡਿਸਕਲੋਜ਼ ਜਿਹੜੇ ਇਹਨਾਂ ਦੇ ਪੈਸੇ ਵਗੈਰਾ ਕਿੱਥੋਂ ਆਏ ਨੇ, ਕਿਵੇਂ ਗਏ ਨੇ, ਕਿੱਥੇ ਆ, ਉਹ ਸਾਰੇ ਹਜੇ ਤੱਕ ਇਹਨਾਂ ਨੇ ਕੁਝ ਦੱਸੇ ਨਹੀਂ ਹੈਗੇ। ਤੇ ਦੂਸਰੀ ਗੱਲ, ਕੋਰਟ ਦੇ ਵਿੱਚ ਅੱਜ ਜਦੋਂ ਰਿਮਾਂਡ ਮੰਗਿਆ ਗਿਆ ਤਾਂ ਇਹਨਾਂ ਨੇ ਕਾਫੀ ਇਹਨਾਂ ਨੂੰ ਡਿਫੈਂਡ ਕਰਨ ਦੀ ਕੋਸ਼ਿਸ਼ ਕੀਤੀ, ਬਟ ਕੋਰਟ ਨੇ ਫਿਰ ਵੀ 7 ਦਿਨ ਦਾ ਰਿਮਾਂਡ ਦਿੱਤਾ, 2 ਜੁਲਾਈ ਨੂੰ ਪੇਸ਼ ਕਰਨਾ ਹੈ। ਤੇ ਇੱਕ ਹੋਰ ਚੀਜ਼, ਕੋਰਟ ਦੇ ਵਿੱਚ ਇੱਕ ਹੋਰ ਬੜਾ ਧਿਆਨ ਦਿੱਤਾ ਗਿਆ, ਜਿਹੜਾ ਇਹ ਇੱਕ ਇਨਫਲੂਐਂਸ ਜਿਹੜਾ ਕਰਦੇ ਆ, ਥ੍ਰੈਟ ਕਰਦੇ ਨੇ। ਕੱਲ ਸਾਰਿਆਂ ਨੇ ਦੇਖਿਆ ਜਿਸ ਟਾਈਮ ਦੇ ਉੱਤੇ ਜਦੋਂ ਵਿਜੀਲੈਂਸ ਦੀ ਟੀਮ, ਇਨਵੈਸਟੀਗੇਟਿੰਗ ਟੀਮ ਜਦੋਂ ਇਹਨਾਂ ਦੇ ਘਰ ਜਾਂਦੀ ਆ ਤਾਂ ਕਿਸ ਤਰੀਕੇ ਨਾਲ ਉਹ ਥ੍ਰੈਟ ਕਰਦੇ ਨੇ। ਜਿਹੜੀ ਇਨਵੈਸਟੀਗੇਟਿੰਗ ਟੀਮ ਨੂੰ, ਡੀਐਸਪੀ ਜਿਹੜੇ ਸੀਗੇ ਉੱਥੇ ਗਏ ਹੋਏ ਸੀ, ਉਹਨਾਂ ਨੂੰ ਕਿਵੇਂ ਥ੍ਰੈਟ ਕਰਦੇ ਨੇ ਤੇ ਸਾਰੇ ਰਸਤੇ ਵੀ ਆਂਦੇ ਹੋਏ ਵੀ ਇਹਨਾਂ ਨੂੰ ਥ੍ਰੈਟ ਕਰਦੇ ਆਏ ਨੇ ਕਿ ਕਿਸ ਤਰੀਕੇ ਵੀ ਤੁਹਾਡਾ ਹਜੇ ਇਹ 1.5 ਸਾਲ ਪਿਆ, 1.5 ਸਾਲ ਬਾਅਦ ਤੁਹਾਡੀ ਫੈਮਿਲੀ ਨੂੰ ਦੇਖ ਲਾਂਗੇ, ਤੁਹਾਡੀ ਨੌਕਰੀ ਦੇਖ ਲਾਂਗੇ, ਇਹ ਸਭ ਕੁਝ। ਆਨਰੇਬਲ ਸੀਐਮ ਪੰਜਾਬ ਨੇ ਉਹਨਾਂ ਨੂੰ ਓਪਨਲੀ ਥ੍ਰੈਟ ਦੇ ਰਹੇ ਨੇ ਤੇ ਇਹ ਸਾਰਾ ਕੁਝ ਜਿਹੜਾ ਕੋਰਟ ਦੇ ਧਿਆਨ ਦੇ ਵਿੱਚ ਲਿਆਇਆ।
लोगों ने कितने दिन का रिमांड मांगा था, क्या कोर्ट की प्रोसीडिंग?
सर, इसमें कल अरेस्ट करने के बाद 24 घंटे में जो पेश करना होता तो आज उनको पेश करा गया। उसके बाद कोर्ट से रिमांड मांगा गया। रिमांड के ऊपर काफ़ी देर बहस हुई। उसमें हमारी एप्लीकेशन में और प्लस आर्गूमेंट्स में सारी जितनी डिटेल्स जो 540 करोड़ की जो इलिसिट ट्रांजैक्शंस हैं, जिसके बारे में एफआईआर में भी जिक्र किया गया, उन सारी ट्रांजैक्शंस के को डिटेल में कोर्ट में बताया गया कि किस तरीके से ये ट्रांजैक्शंस, ये फिगर अगर 540 करोड़ की किस तरीके से आती है। तो इसमें सबसे इम्पोर्टेंट जो थी, चार पक्ष थे इसमें, जो चार पार्ट्स में डिवाइड होती हैं 540 करोड़। पहला जो था कि 2007 में जब ये मिनिस्टर बनते हैं, पहले तो ये उस जो सराया इंडस्ट्रीज जो 1980 की रजिस्टर्ड है और ये वैसे इनकी 1950-60 से ये कंपनी चल रही है, इनकी अपने घर की कंपनी है कि इनके दादा चलाते थे और फादर इस टाइम के ऊपर फादर डायरेक्टर थे लास्ट लिक्विडेशन में जाने से पहले। तो उस कंपनी में 2007 से लेके 9 के बीच में जब ये मिनिस्टर बनते हैं तो इमीडिएटली इसमें 200-300% कैश डिपॉजिट में स्पाइक आ जाता है। तो कैश डिपॉजिट में जब बैंक स्टेटमेंट्स इनकी चेक करी गई तो टोटल जो कैश डिपॉजिट था वो 286 करोड़ रुपए था, जबकि कैश डिपॉजिट जो इनके बैंक अकाउंट, जो इनके अकाउंट स्टेटमेंट्स देखी गई, जो इनकी कैश डिपॉजिट स्टेटमेंट्स थी, उसमें वो 1.25 करोड़ के आसपास था। तो टोटल जो डिफरेंस था 161 करोड़ का जो डिफरेंस था वो अनएक्सप्लेन्ड था, कहीं पे कोई इनकी बैलेंस शीट में नहीं, कहीं पे भी नहीं। ये था 2 साल में, जब 2007 से लेके 9 तक। इसके बाद फिर 2012-13 में जब ये दोबारा मिनिस्टर बनते हैं, उस टाइम पे ऑल ऑफ सडन एकदम बहुत स्पाइक आता है कंपनी के, जैसे टोटल जो डिपॉजिट है वो 1342 करोड़ होता है, जबकि कंपनी के रिकॉर्ड में 1106 करोड़ है, तो वो अराउंड 236 करोड़ का वहाँ पे डिफरेंस आता है। ऐसे ही फॉरेन कंपनी से लोन आता है, या तो वापस नहीं जाता, या फिर अगर जाता है तो वन टाइम सेटलमेंट, जो कंपनी प्रॉफिट में है उसके साथ वन टाइम सेटलमेंट होता है, वो भी करोड़ में, तो वो 141 करोड़ का डिफरेंस था। तो ये सारा मिला के अराउंड 540 करोड़ प्लस इनके जो अपने एसेट्स हैं उनमें डिफरेंस आया अराउंड 1.25 करोड़ के आसपास का, जो इनके एसेट्स इंक्रीज हुए हैं। तो ये सारा मिलाने के बाद ये 540 करोड़ की फिगर बनती है। और साथ ही कोर्ट में ये भी बताया गया कि किस तरीके से ऑफिसर्स को ये थ्रेट कर रहे हैं, सारे रास्ते कल भी थ्रेट करते रहे हैं, कल जब अरेस्ट के लिए गए थे या एफआईआर के बाद जब गए थे इनके घर पे तब भी इन्होंने थ्रेट किया, वो प्रॉपर वीडियो सबने देखी। तो वो सारा संज्ञान में लेते हुए कोर्ट ने फिर 7 दिन का पुलिस रिमांड दिया।
सर, इस केस का बेस क्या है? जो ये 2021 में एफआईआर हुई थी, क्या उसे बेस माना जा सकता है इस केस?
नहीं सर, ये इसमें डिफरेंस है। 2021 में जो एफआईआर हुई थी एनडीपीएस एक्ट के अंडर हुई थी, जिस टाइम पे एसआईटी इसकी जांच कर रही थी, तो ड्यूरिंग इन्वेस्टिगेशन जब ये प्रॉपर सारे जांच करे तो उस टाइम पे कुछ।